ਧੰਨ ਧੰਨ ਮੋਤੀ ਸਿੱਖੀ ਦੇ ਮੁਨਾਰਿਆ, ਸਾਰਾ ਪਰਿਵਾਰ ਸਿੱਖੀ ਉਤੋਂ ਵਾਰਿਆ। ਸਰਬੰਸਦਾਨੀ ਗੁਰੂ ਦਾ ਸਰਬੰਸਦਾਨੀ ਸੇਵਕ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਸਾਕਾ ਸਰਹੰਦ। ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਗਾਥਾ। ਤਿੰਨ ਦਿਨ ਦੇ ਭੁੱਖਣ ਭਾਣੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਦੁੱਧ ਪਿਲਾਉਣ ਬਦਲੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪਰਿਵਾਰ ਸਮੇਤ ਕੋਹਲੂ ਵੇਲਣੇ ਵਿੱਚ ਪੀੜਨ ਦਾ ਦ੍ਰਿਸ਼। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਸਵੇਖਣ ਜੀਵਨੀ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਨਮ ਨੌਂ ਫਰਵਰੀ ਉੱਨੀ ਸੌ ਸਤੱਤਰ ਈਸਵੀ ਨੂੰ ਪਿਤਾ ਹਰਾ ਰਾਮ, ਮਾਤਾ ਲੱਧੋ ਜੀ ਦੀ ਕੁੱਖੋਂ ਸਰਹੰਦ ਵਿਖੇ ਟਿਵਾਣਾ ਗੋਤਰ ਨਾਲ ਸੰਬੰਧਿਤ ਪਰਿਵਾਰ ਵਿੱਚ ਹੋਇਆ। ਕਵੀ ਕ੍ਰਿਸ਼ਨ ਸਿੰਘ ਜੀ ਆਪ ਜੀ ਦੇ ਸਤਪੁਰ ਵਾਸੀ ਹੋਣ ਬਾਰੇ ਇਸ ਤਰ੍ਹਾਂ ਦੀ ਲਿਖਦੇ ਹਨ। ਆਪ ਜੀ ਦੇ ਪਿਤਾ ਵਿਆਹ ਸ਼ਾਦੀਆਂ ਵਿੱਚ ਖਾਣਾ ਬਣਾਉਣ ਦਾ ਕੰਮ ਕਰਦੇ ਸਨ। ਪਿਤਾ ਪੁਰਖੀ ਕਿੱਤਾ ਹੋਣ ਕਰਕੇ ਸਤਾਰਾਂ ਸਾਲ ਤੱਕ ਆਪ ਜੀ ਨੇ ਇਸ ਕਿੱਤੇ ਵਿੱਚ ਮੁਹਾਰਤ ਹਾਸਲ ਕਰ ਲਈ ਸੀ। ਸਤਾਰਾਂ ਸਾਲ ਦੀ ਉਮਰ ਵਿੱਚ ਆਪ ਜੀ ਨੂੰ ਸੂਬਾ ਸਰਹੰਦ ਦੇ ਕੈਦਖਾਨੇ ਵਿੱਚ ਕੈਦਖਾਨੇ ਵਿੱਚ ਕੈਦੀਆਂ ਵਾਸਤੇ ਖਾਣਾ ਤਿਆਰ ਕਰਨ ਅਤੇ ਉਹਨਾਂ ਨੂੰ ਖਵਾਉਣ ਲਈ ਨੌਕਰੀ ਮਿਲ ਗਈ ਸੀ। ਇਸ ਸਮੇਂ ਆਪ ਜੀ ਦਾ ਵਿਆਹ ਅਨੰਦਪੁਰ ਵਾਸੀ ਤਾਰਾ ਚੰਦ ਦੀ ਲੜਕੀ ਭੋਲੀ ਭੋਈ ਦੇਵਾ ਨਾਲ ਹੋ ਗਿਆ ਸੀ, ਜਿਸ ਵਿੱਚੋਂ ਵੱਖ-ਵੱਖ ਇਤਿਹਾਸਕਾਰਾਂ ਮੁਤਾਬਕ ਦੋ ਲੜਕੀਆਂ ਦੀ ਦਾਤ ਮਿਲੀ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਜੀ ਦੀ ਸ਼ਹੀਦੀ। ਹਰਾ ਰਾਮ ਜੋ ਕਿ ਗੁਰੂ ਘਰ ਦੇ ਅਨਿਲ ਅਨੰਨ ਸ਼ਰਧਾਲੂ ਸਨ ਅਤੇ ਅਕਸਰ ਰਸਦ ਲੈ ਕੇ ਅਨੰਦਪੁਰ ਸਾਹਿਬ ਜਾਂਦੇ ਸਨ। ਸਤਾਰਾਂ ਸੌ ਤਿੰਨ ਈਸਵੀ ਵਿੱਚ ਸੂਬਾ ਸਰਹੰਦ ਅਤੇ ਪਹਾੜੀ ਰਾਜਿਆਂ ਨੇ ਲੱਖਾਂ ਦੀ ਗਿਣਤੀ ਵਿੱਚ ਫੌਜ ਨਾਲ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਇਸ ਘੇਰੇ ਦਰਮਿਆਨ ਹਰਾ ਰਾਮ ਜੀ ਵੀ ਇਸ ਘੇਰੇ ਵਿੱਚ ਆ ਗਏ ਸਨ ਅਤੇ ਕਿਲ੍ਹੇ ਅੰਦਰ ਸਿੰਘਾਂ ਨਾਲ ਰਹਿਣ ਲੱਗ ਪਏ। ਸਿੰਘਾਂ ਦੀ ਜੀਵਨ ਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਅੰਮ੍ਰਿਤ ਛਕ ਲਿਆ ਅਤੇ ਹਰਾ ਰਾਮ ਤੋਂ ਹਰਾ ਸਿੰਘ ਸਜ ਗਏ। ਇਹ ਘੇਰਾ ਸੱਤ ਮਹੀਨੇ ਚੱਲਿਆ। ਮੁਗਲਾਂ ਨੇ ਪਹਾੜੀ ਰਾਜਿਆਂ ਦੀ ਫੌਜ ਨੂੰ ਇਹ ਕਿਲ੍ਹਾ ਫਤਿਹ ਹੁੰਦਾ ਨਜ਼ਰ ਨਾ ਆਇਆ ਤਾਂ ਪਹਾੜੀ ਰਾਜੇ ਅਤੇ ਮੁਗਲਾਂ ਨੇ ਗਊ ਅਤੇ ਕੁਰਾਨ ਸ਼ਰੀਫ ਦੀਆਂ ਝੂਠੀਆਂ ਕਸਮਾਂ ਖਾ ਕੇ ਆਖਿਆ, ਤੁਸੀਂ ਅਨੰਦਪੁਰ ਖਾਲੀ ਕਰ ਦਿਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਗੁਰੂ ਜੀ ਨਾ ਮੰਨੇ, ਕਿਉਂਕਿ ਉਹਨਾਂ ਨੂੰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀ ਨੀਅਤ ਦਾ ਪਤਾ ਸੀ। ਪਰ ਸਿੰਘਾਂ ਦੇ ਜ਼ੋਰ ਪਾਉਣ ਤੇ ਗੁਰੂ ਜੀ ਮੰਨ ਗਏ ਅਤੇ ਉਹਨਾਂ ਨੇ ਮੁਗਲ ਪਹਾੜੀ ਰਾਜਿਆਂ ਨੂੰ ਆਖਿਆ ਕਿ ਉਹਨਾਂ ਨੇ ਪਹਿਲਾਂ ਅਸੀਂ ਆਪਣਾ ਸਾਜ਼ੋ ਸਮਾਨ ਬਾਹਰ ਭੇਜਾਂਗੇ, ਸਾਜ਼ੋ ਸਮਾਨ ਸਹੀ ਜਗ੍ਹਾ ਤੇ ਪਹੁੰਚਣ ਤੋਂ ਬਾਅਦ ਅਸੀਂ ਆਪ ਅਨੰਦਪੁਰ ਸਾਹਿਬ ਨੂੰ ਛੱਡ ਛੱਡਾਂਗੇ। ਗੁਰੂ ਜੀ ਨੇ ਮੁਗਲਾਂ ਅਤੇ ਪਹਾੜੀ ਰਾਜਿਆਂ ਦੀ ਨੀਅਤ ਪਰਖਣ ਵਾਸਤੇ ਬੋਰੀਆਂ ਵਿੱਚ ਕੂੜਾ ਕਰਕਟ, ਇੱਟਾਂ, ਰੋੜੇ ਅਤੇ ਘੋੜਿਆਂ ਦੀ ਲਿੱਦ ਭਰ ਕੇ ਗੱਡਿਆਂ ਉੱਪਰ ਲੱਦ ਕੇ ਬਾਹਰ ਭੇਜਿਆ। ਸਭ ਤੋਂ ਅੱਗੇ ਹਰਾ ਸਿੰਘ, ਬਾਕੀ ਸਭ ਗੱਡੀਆਂ ਦੀ ਅਗਵਾਈ ਕਰ ਰਹੇ ਸਨ। ਜਿਉਂ ਹੀ ਇਹ ਅਨੰਦਪੁਰ ਸਾਹਿਬ ਤੋਂ ਬਾਹਰ ਨਿਕਲੇ ਤਾਂ ਪਹਾੜੀ ਰਾਜਿਆਂ ਅਤੇ ਮੁਗਲ ਸੈਨਾ ਨੇ ਸਹੀ ਸਮਾਨ ਸਮਝ ਕੇ ਗੱਡਿਆਂ ਅਤੇ ਹਮਲਾ ਕਰ ਦਿੱਤਾ। ਗੱਡਿਆਂ ਦੀ ਗਿਣਤੀ ਫੌਜ ਦੇ ਸਾਹਮਣੇ ਆਟੇ ਵਿੱਚ ਲੂਣ ਦੇ ਬਰਾਬਰ ਸੀ। ਘਮਾਸਾਨ ਦਾ ਯੁੱਧ ਹੋਇਆ, ਜਿੱਥੇ ਮੁਗਲ ਫੌਜਾਂ ਦਾ ਨੁਕਸਾਨ ਆਸ ਉਮੀਦ ਤੋਂ ਬਹੁਤ ਜ਼ਿਆਦਾ ਸੀ, ਉੱਥੇ ਹੀ ਸਾਰੇ ਹੀ ਗੱਡ ਸਾਰੇ ਹੀ ਗਾਡੀ ਸ਼ਹੀਦ ਹੋ ਗਏ, ਜਿਸ ਵਿੱਚ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਿਤਾ, ਸਤਿਕਾਰਯੋਗ ਪਿਤਾ ਭਾਈ ਹਰਾ ਸਿੰਘ ਜੀ ਨੇ ਸਭ ਤੋਂ ਪਹਿਲਾਂ ਸ਼ਹੀਦੀ ਦਾ ਜਾਮ ਪੀਤਾ। ਮੁਗਲ ਫੌਜਾਂ ਤੇ ਗੱਡੇ ਆਪਣੇ ਕਬਜ਼ੇ ਵਿੱਚ ਕਰਕੇ ਸੁਰੱਖਿਅਤ ਟਿਕਾਣਿਆਂ ਨੂੰ ਲੈ ਗਏ। ਜਦੋਂ ਉਹਨਾਂ ਨੇ ਬੋਰੀਆਂ ਖੋਲ੍ਹਣਾ ਸ਼ੁਰੂ ਕੀਤਾ ਤਾਂ ਉਸ ਦੇ ਵਿੱਚੋਂ ਇੱਟਾਂ, ਰੋੜੇ, ਸਵਾਹ, ਮਿੱਟੀ, ਟੁੱਟੇ ਛਿੱਤਰ, ਕੂੜਾ ਕਰਕਟ ਨਿਕਲਿਆ ਤਾਂ ਆਪਣੇ ਆਪ ਨੂੰ ਲੱਚਰਤਾ ਵਿੱਚ ਪਾਉਂਦੇ ਹੋਏ ਬਹੁਤ ਹੀ ਸ਼ਰਮਸ਼ਾਰ ਹੋਏ। ਮੋਤੀ ਰਾਮ ਮਹਿਰਾ ਜੀ ਵੱਲੋਂ ਖਾਣਾ ਲੈ ਕੇ ਜਾਣਾ। ਠੰਡੇ ਬੁਰਜ ਵਿੱਚ ਸੂਬਾ ਸਰਹੰਦ ਵੱਲੋਂ ਭੇਜਿਆ ਖਾਣਾ ਮੋਤੀ ਰਾਮ ਮਹਿਰਾ ਜੀ ਲੈ ਕੇ ਗਏ, ਜਿਸ ਨੂੰ ਮਾਤਾ ਜੀ ਨੇ ਪਾਪਾਂ ਦੀ ਕਮਾਈ ਕਹਿ ਕੇ ਵਾਪਸ ਕਰ ਦਿੱਤਾ। ਦੂਜੇ ਦਿਨ ਦੀਵਾਨ ਸੁੱਚਾ ਨੰਦ ਨੇ ਆਪਣੇ ਘਰੋਂ ਖਾਣਾ ਭੇਜਿਆ, ਜਿਸ ਨੇ ਸੋਚਿਆ ਕਿ ਸੂਬਾ ਸਰਹੰਦ ਮੁਸਲਮਾਨ ਹੋਣ ਕਰਕੇ ਉਹਨਾਂ ਦਾ ਖਾਣਾ ਸਵੀਕਾਰ ਨਹੀਂ ਕੀਤਾ, ਪਰ ਮਾਤਾ ਜੀ ਨੇ ਉਸ ਦਾ ਖਾਣਾ ਵੀ ਵਾਪਸ ਕਰ ਦਿੱਤਾ ਕਿ ਇਹ ਵੀ ਹਰਾਮ ਦੀ ਕਮਾਈ ਹੈ। ਅਜਿਹਾ ਕਹਿਣ ਤੇ ਸੂਬਾ ਸਰਹੰਦ ਅਤੇ ਦੀਵਾਨ ਦੀਵਾਨ ਸੁੱਚਾ ਨੰਦ ਨੇ ਆਪਣੇ ਆਪ ਨੂੰ ਅਪਮਾਨਿਤ ਸਮਝਿਆ ਤੇ ਸੂਬਾ ਸਰਹੰਦ ਨੇ ਗੁੱਸੇ ਵਿੱਚ ਐਲਾਨ ਕਰ ਦਿੱਤਾ ਕਿ ਅਗਰ ਇਹ ਖਾਣਾ ਖਾਣਗੇ ਤਾਂ ਕੈਦੀਆਂ ਵਾਲਾ ਖਾਣਾ ਖਾਣਗੇ, ਜੇਕਰ ਇਹਨਾਂ ਦੀ ਕੋਈ ਵੀ ਮਦਦ ਕਰੇਗਾ ਤਾਂ ਉਸ ਨੂੰ ਪਰਿਵਾਰ ਸਮੇਤ ਕੋਹਲੂ ਵੇਲਣੇ ਵਿੱਚ ਪੀੜ ਦਿੱਤਾ ਪੀੜ ਕੇ ਖਤਮ ਕਰ ਦਿੱਤਾ ਜਾਵੇਗਾ। ਇਸ ਦਿਨ ਤੱਕ ਮਾਤਾ ਗੁਜਰੀ ਕੌਰ ਜੀ ਅਤੇ ਸਾਹਿਬਜ਼ਾਦਿਆਂ ਨੂੰ ਭੁੱਖਣ ਭਾਣੇ ਤਿੰਨ ਦਿਨ ਹੋ ਗਏ ਸਨ। ਇਹ ਤਿੰਨ ਦਿਨ ਦੇ ਦ੍ਰਿਸ਼ ਨੂੰ ਦੇਖ ਕੇ ਭਾਈ ਮੋਤੀ ਰਾਮ ਮਹਿਰਾ ਜੀ ਦਾ ਦਿਲ ਤੜਫ ਉੱਠਿਆ ਤੇ ਉਸਨੇ ਪ੍ਰਣ ਕਰ ਲਿਆ ਕਿ ਉਹ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸੇਵਾ ਜ਼ਰੂਰ ਕਰਨਗੇ। ਭਾਈ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਪਰਿਵਾਰ ਨਾਲ ਸਲਾਹ ਮਸ਼ਵਰਾ ਕੀਤਾ ਤੇ ਸਾਨੂੰ ਭੁੱਖਣ ਭਾਣੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਪਹਿਲਾਂ ਉਸ ਦਾ ਪਰਿਵਾਰ ਸੂਬੇ ਦੇ ਵੇਲਣੇ ਵਿੱਚ ਪੀੜਨ ਦੇ ਐਲਾਨ ਤੋਂ ਘਬਰਾਇਆ ਘਬਰਾ ਗਿਆ ਤੇ ਭਾਈ ਮੋਤੀ ਰਾਮ ਮਹਿਰਾ ਜੀ ਘਰ ਸਹਿਮਤ ਨਹੀਂ ਹੋਇਆ। ਪਰ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਪਰਿਵਾਰ ਨੂੰ ਦਲੀਲ ਦਿੱਤੀ ਕਿ ਮੌਤ ਇੱਕ ਅਟੱਲ ਸੱਚਾਈ ਹੈ। ਮੌਤ ਦੇ ਭੈ ਤੋਂ ਮੁਕਤ ਹੋ ਕੇ ਸਿੱਖੀ ਦੇ ਪਹਿਰਾ ਦਿੰਦੇ ਹੋਏ ਉਸ ਨੂੰ ਇਹ ਨੇਕ ਕੰਮ ਕਰਨਾ ਚਾਹੀਦਾ ਹੈ, ਜਿਸ ਦੇ ਉਸ ਦੇ ਪਰਿਵਾਰ ਤੇ ਸਹਿਮਤੀ ਦੇ ਦਿੱਤੀ। ਸੂਬਾ ਸਰਹੰਦ ਦੇ ਹੁਕਮਾਂ ਦੀ ਪਰਵਾਹ ਨਾ ਕਰਦੇ ਹੋਏ ਬਾਬਾ ਜੀ ਦਿਨ ਦਿਨ ਵਿੱਚ ਤਿੰਨ ਵਾਰ ਸੇਵਾ ਵਿੱਚ ਹਾਰ ਹਾਜ਼ਰ ਹੁੰਦੇ ਸੀ, ਜਿਸ ਬਾਰੇ ਸ਼ਾਹੀ ਦਮਾਮਾ ਵਿੱਚ ਇਹ ਤਰ੍ਹਾਂ ਲਿਖਿਆ ਮਿਲਦਾ ਹੈ। ਇਸ ਤਰ੍ਹਾਂ ਸਾਰੇ ਪਰਿਵਾਰ ਦੇ ਰਲ ਮਿਲ ਕੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਤਿੰਨ ਦਿਨ ਦਸ, ਗਿਆਰਾਂ, ਬਾਰਾਂ ਪੋਹ ਨੂੰ ਲਗਾਤਾਰ ਗਰਮ ਦੁੱਧ, ਰੋਟੀ ਅਤੇ ਜਲ ਦੀ ਸੇਵਾ ਕੀਤੀ। ਸਾਹਿਬਜ਼ਾਦਿਆਂ ਨੂੰ ਇੱਕ ਹਫ਼ਤਾ ਸੂਬੇ ਦੀ ਕਚਹਿਰੀ ਵਿੱਚ ਕਈ ਤਰ੍ਹਾਂ ਦੇ ਡਰ ਅਤੇ ਲਾਲਚ ਦਿੱਤੇ ਗਏ। ਇਸਲਾਮ ਧਰਮ ਕਬੂਲਣ ਵਾਸਤੇ ਆਖਿਆ ਗਿਆ, ਪਰ ਸਾਹਿਬਜ਼ਾਦੇ ਅਡਿੱਗ ਰਹੇ। ਸੂਬਾ ਸਰਹੰਦ ਮਕਸਦ ਵਿੱਚ ਸਫਲ ਨਾ ਹੁੰਦਾ ਵੇਖ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਭਾਈ ਮੋਤੀ ਰਾਮ ਮਹਿਰਾ ਜੀ ਦੀ ਦੁਖਦ ਖਬਰ ਸੁਣ ਕੇ ਮਾਤਾ ਗੁਜਰ ਕੌਰ ਜੀ ਸਵਰਗ ਸੁਧਾਰ ਗਏ ਤੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਸੇਠ ਟੋਡਰ ਮੱਲ ਨੂੰ ਰਲ ਕੇ ਚੰਦਨ ਦੀਆਂ ਲੱਕੜਾਂ ਦਾ ਪ੍ਰਬੰਧ ਕੀਤਾ ਤੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ। ਸੇਠ ਟੋਡਰ ਮੱਲ ਜਿਸ ਜਗ੍ਹਾ ਸੰਸਕਾਰ ਕੀਤਾ, ਉਹ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਮੁੱਲ ਖਰੀਦੀ ਸੀ, ਕਿਉਂਕਿ ਵਜ਼ੀਰ ਖਾਨ ਨੇ ਪਹਿਲਾਂ ਮੋਹਰਾਂ ਵਿਛਾਉਣ ਦੀ ਸ਼ਰਤ ਰੱਖੀ ਸੀ, ਪਰ ਬਾਅਦ ਵਿੱਚ ਲਾਲਚ ਵੱਧ ਗਿਆ, ਆਪਣੀ ਜ਼ੁਬਾਨ ਤੋਂ ਮੁੱਕਰ ਗਿਆ ਅਤੇ ਮੋਹਰਾਂ ਖੜ੍ਹੀਆਂ ਕਰਨ ਦੀ ਸ਼ਰਤ ਰੱਖ ਦਿੱਤੀ। ਸੋ ਅੱਜ ਇਹ ਜ਼ਮੀਨ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ। ਅੱਜ ਉਸ ਸਥਾਨ 'ਤੇ ਬਹੁਤ ਸੁੰਦਰ ਗੁਰਦੁਆਰਾ ਜੋਤੀ ਸਰੂਪ ਸਿੱਖ ਕੌਮ ਦੀ ਚੜ੍ਹਦੀ ਕਲਾ, ਆਨ ਅਤੇ ਸ਼ਾਨ ਦੀ ਪ੍ਰਤੀਕ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਕਾ ਸਰਹੰਦ ਜਿੱਥੇ ਖੂਨ ਨਾਲ ਲੱਥਪੱਥ ਲੰਮੇ ਇਤਿਹਾਸ ਦੀ ਗਥਾ ਹੈ, ਉੱਥੇ ਇਸ ਮੌਕੇ ਸਿੱਖਿਆ ਮਿਲਦੀ ਹੈ ਕਿ ਕੋਈ ਵੀ।